ਜਦੋਂ ਤੋਂ ਰਣਜੀਤ ਸਿੰਘ ਗਿੱਲ ਦੇ ਘਰ ਛਾਪੇਮਾਰੀ ਹੋਈ ਹੈ, ਉਸ ਤੋਂ ਬਾਅਦ ਇੱਕ ਚਰਚਾ ਤੂਲ ਫੜ ਰਹੀ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਇਸ ਛਾਪੇਮਾਰੀ ਤੋਂ ਬਾਅਦ ਹੋਰ ਵੱਧ ਸਕਦੀਆਂ ਨੇ? ਕੀ ਰਣਜੀਤ ਸਿੰਘ ਗਿੱਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਕੋਈ ਰਿਸ਼ਤਾ, ਕੋਈ ਲਿੰਕ ਸੰਬੋਧਨ ਹੋਇਆ? ਕੀ ਇਸ ਕਥਿਤ ਲਿੰਕ ਤੋਂ ਬਾਅਦ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ? ਬਹੁਤ ਸਾਰੇ ਸਵਾਲ ਇਸ ਵੇਲੇ ਨੇ। ਜਿੱਥੇ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਇਸ ਵੇਲੇ ਨਿਆਇਕ ਹਿਰਾਸਤ ਕੱਟ ਰਹੇ ਨੇ, ਉੱਥੇ ਦੂਸਰੇ ਪਾਸੇ ਲੰਘੇ ਦਿਨੀ ਰਣਜੀਤ ਸਿੰਘ ਗਿੱਲ ਦੇ ਘਰ ਸਮੇਤ ਜਾਇਦਾਦਾਂ ਦੇ ਉੱਤੇ ਛਾਪੇਮਾਰੀ ਹੋਈ ਹੈ। ਗਿਲਕੋ ਦੀਆਂ ਤਿੰਨ ਜਾਇਦਾਦਾਂ ਦੇ ਉੱਤੇ ਛਾਪੇਮਾਰੀ ਹੋਣ ਦੀ ਚਰਚਾ, ਜਿਸ ਦੇ ਵਿੱਚ ਹੁਣ ਕਥਿਤ ਲਿੰਕ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜਦਾ ਨਜ਼ਰ ਆਉਣ ਲੱਗਿਆ ਹੈ, ਯਾਨੀ ਕਿ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ ਹੈ। ਇਸ ਵੇਲੇ ਨਿਰਧਾਰਿਤ ਕੁਝ ਨਹੀਂ ਕਿਹਾ ਜਾ ਸਕਦਾ, ਪਰ ਜ਼ਰੂਰ ਚਰਚਾਵਾਂ ਦੇ ਵਿੱਚ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੋਈ ਕਥਿਤ ਲਿੰਕ Vigilance ਬਿਊਰੋ ਤਲਾਸ਼ ਰਹੀ ਹੈ, ਖੰਗਾਲ ਰਹੀ ਹੈ ਜਾਂ ਜਾਂਚ ਰਹੀ ਹੈ, ਜਿਸ ਤੋਂ ਬਾਅਦ ਵੱਡਾ ਖੁਲਾਸਾ ਹੋ ਸਕਦਾ ਹੈ। ਪਰ ਕੀ ਕੀ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਖਤਰੇ 'ਚ ਨੇ? ਕੀ ਬਿਕਰਮ ਸਿੰਘ ਮਜੀਠੀਆ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲਾ ਮਾਮਲਾ ਜਿਹੜਾ ਆ ਉਹ ਹੁਣ ਇੱਕ ਵੱਖਰੇ ਪਾਇਦਾਨ ਤੇ ਪਹੁੰਚ ਗਿਆ? ਇਹ ਚਰਚਾਵਾਂ ਬਹੁਤ ਚੱਲ ਰਹੀਆਂ ਨੇ, ਖਾਸ ਤੌਰ ਦੇ ਉੱਤੇ ਇਹ ਸਵਾਲ ਬਹੁਤ ਉੱਭਰ ਰਿਹਾ। ਕਿਹਾ ਜਾ ਰਿਹਾ ਹੈ ਕਿ ਰਣਜੀਤ ਸਿੰਘ ਗਿੱਲ ਦੇ ਘਰ ਹੋਈ Vigilance ਦੀ ਰੇਡ ਮਗਰੋਂ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਇਸ ਦਾ ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੋਈ ਕਥਿਤ ਵਿੱਤੀ ਲਿੰਕ ਦੋਹਾਂ ਵਿਚਾਲੇ ਲੱਭਿਆ ਜਾ ਰਿਹਾ ਹੈ। ਚਰਚਾਵਾਂ ਨੇ ਕਿ ਕੋਈ ਕਥਿਤ ਵਿੱਤੀ ਲੈਣ ਦੇਣ ਦੋਹਾਂ ਵਿਚਾਲੇ ਹੋਇਆ, ਜਿਸ ਦੇ ਚਰਚੇ ਇਸ ਵੇਲੇ ਇੰਟਰਵਿਊਜ਼ ਦੇ ਵਿੱਚ, ਚਰਚਾਵਾਂ ਦੇ ਵਿੱਚ, ਖੁੱਲੀਆਂ ਬਹਿਸਾਂ ਦੇ ਵਿੱਚ ਉੱਭਰਦੇ ਨਜ਼ਰ ਆ ਰਹੇ ਹੈ। ਕਰੋੜਾਂ ਰੁਪਏ ਦਾ ਇੱਕ ਲੈਣ ਦੇਣ ਦੱਸਿਆ ਜਾ ਰਿਹਾ, ਜਿਹਦੇ ਵਿੱਚ ਕਥਿਤ ਤੌਰ ਤੇ ਬਿਕਰਮ ਸਿੰਘ ਮਜੀਠੀਆ ਜਾਂ ਉਹਨਾਂ ਦੇ ਸੋਰਸਸ ਦੀ ਕੋਈ ਸ਼ਮੂਲੀਅਤ ਹੋ ਸਕਦੀ ਹੈ, ਇਸ ਨੂੰ ਵਿਚਾਰਿਆ ਜਾ ਰਿਹਾ ਹੈ। ਪਰ ਦੂਜੇ ਪਾਸੇ ਬੀਜੇਪੀ ਦਾ ਇਹ ਪੱਖ ਸਾਫ਼ ਹੈ ਕਿ ਇਹ ਬਦਲਾਖੋਰੀ ਦੀ ਸਿਆਸਤ ਕੀਤੀ ਗਈ ਹੈ, ਇਹ ਬਦਲਾਖੋਰੀ ਅਮਲ ਦੇ ਵਿੱਚ ਪੇਸ਼ ਕੀਤੀ ਗਈ ਹੈ। ਜਿੱਥੇ ਇੱਕ ਪਾਸੇ ਬੀਜੇਪੀ ਦਾ ਪੱਲਾ ਫੜ ਲੈਂਦੇ ਨੇ ਰਣਜੀਤ ਸਿੰਘ ਗਿੱਲ, ਸੀਐਮ ਨਾਇਬ ਸਿੰਘ ਸੈਣੀ ਦੇ ਘਰ ਉਹਨਾਂ ਦੀ ਸੀਐਮ ਰਿਹਾਇਸ਼ ਦੇ ਵਿੱਚ ਬੀਜੇਪੀ ਜੁਆਇਨ ਕਰਦੇ ਨੇ, ਉੱਥੇ ਦੂਸਰੇ ਪਾਸੇ ਅਗਲੇ ਦਿਨ ਹੀ ਤੜਕਸਾਰ ਕਾਰਵਾਈ ਅਮਲ ਦੇ ਵਿੱਚ ਆ ਜਾਂਦੀ ਹੈ ਤੇ ਬੀਜੇਪੀ ਨੂੰ ਇਹ ਸ਼ੱਕ ਹੈ ਕਿ ਇਹ ਬਦਲਾਖੋਰੀ ਦੀ ਸਿਆਸਤ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਇਸ ਸੂਰਤ ਵਿੱਚ ਇਹ ਵੀ ਕਿਆਸ ਨੇ ਕਿ ਜੇ Vigilance ਅਸਲ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਰਣਜੀਤ ਸਿੰਘ ਗਿੱਲ ਵਿਚਾਲੇ ਕੋਈ ਕਥਿਤ ਕੰਟਰੋਵਰਸ਼ੀਅਲ ਲਿੰਕ ਲੱਭਣ ਵਿੱਚ ਕਾਮਯਾਬ ਹੁੰਦੀ ਹੈ, ਤਾਂ ਸੰਭਾਵੀ ਤੌਰ ਤੇ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹੁਣ ਸਵਾਲ ਇਹ ਹੈ ਕਿ ਜੋ ਗੱਲਾਂ ਨਿਊਜ਼ ਰਿਪੋਰਟਸ ਮੁਤਾਬਕ Vigilance ਬਿਊਰੋ ਨੇ ਖੰਗਾਲੀਆਂ ਨੇ, ਜੇ ਉਹ ਸੱਚ ਹੋ ਜਾਂਦੀਆਂ ਨੇ ਤਾਂ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਉਹ ਹੋਰ ਜ਼ਿਆਦਾ ਫਸ ਸਕਦੇ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।